ਚਿੱਟੇ ਦਾ ਨਸ਼ਾ ਇਸ ਸਮੇਂ ਸਰਕਾਰ ਲਈ ਅਤੇ ਜਨਤਾ ਲਈ ਸਿਰ ਦੀ ਪੀੜ ਬਣ ਚੁੱਕਿਆ ਹੈ। ਇਹ ਨਸ਼ਾ Punjab ਦੀ ਜਵਾਨੀ ਨੂੰ ਰੋਲ ਰਿਹਾ ਹੈ ਤੇ ਘਰਾਂ ਦੇ ਘਰ ਬਰਬਾਦ ਕਰ ਚੁੱਕਿਆ ਹੈ। ਇਸ ਨੇ ਪਤਾ ਨਹੀਂ ਕਿੰਨੇ ਹੀ ਸੁਹਾਗ, ਕਿੰਨੇ ਹੀ ਮਾਵਾਂ ਦੇ ਪੁੱਤ ਤੇ ਕਿੰਨੇ ਹੀ ਭੈਣਾਂ ਦੇ ਭਰਾ ਖਾ ਲਏ ਨੇ। ਇਸੇ ਨਸ਼ੇ ਤੋਂ ਤੰਗ ਆ ਕੇ ਜ਼ਿਲ੍ਹੇ ਦੇ ਇਤਿਹਾਸਿਕ ਕਸਬਾ ਸ੍ਰੀ ਹਰਗੋਬਿੰਦਪੁਰ ਸਾਹਿਬ, ਜੋ ਕਿ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਦੇ ਲੋਕਾਂ ਅਤੇ ਨਗਰ ਕੌਂਸਲ ਨੇ ਮਿਲ ਕੇ ਕਸਬੇ ਦੀਆਂ ਲੱਗਦੀਆਂ ਤਿੰਨ ਹੱਦਾਂ ਅਤੇ ਕਸਬੇ ਦੇ ਅੰਦਰ ਬੋਰਡ ਲਗਾ ਦਿੱਤੇ ਨੇ ਕਿ ਜੇਕਰ ਕੋਈ ਕਸਬੇ ਅੰਦਰ ਚਿੱਟਾ, ਸਮੈਕ ਅਤੇ ਦੂਸਰੇ ਨਸ਼ੇ ਵੇਚਦਾ ਫੜਿਆ ਗਿਆ, ਉਹ ਆਪਣੇ ਆਪ ਦਾ ਖੁਦ ਜ਼ਿੰਮੇਵਾਰ ਹੋਏਗਾ। ਨਸ਼ੇ ਦੇ ਮਸਲੇ ਨੂੰ ਲੈ ਕੇ ਨਗਰ ਕੌਂਸਲ ਅਤੇ ਲੋਕਾਂ ਨੇ ਲਿਖਤੀ ਤੌਰ ਤੇ ਪੱਤਰ ਪੁਲਿਸ ਪ੍ਰਸ਼ਾਸਨ ਨੂੰ ਵੀ ਦੇ ਦਿੱਤਾ ਹੈ।
ਹਰ ਵਾਰੀ ਇਹ ਸ਼ਹਿਰ ਵਾਸੀਆਂ ਨੂੰ ਜਾਂ ਇਲਾਕੇ ਦੇ ਲੋਕਾਂ ਨੂੰ ਇੱਕ ਵਾਰਨਿੰਗ ਦਿੱਤੀ ਗਈ ਆ ਵੀ ਮੈਂ ਸ੍ਰੀ ਹਰਗੋਬਿੰਦਪੁਰ ਏਰੀਆ 'ਚ ਨਸ਼ਾ ਨਹੀਂ ਵਿਕਣ ਦੇਣਾ, ਪਰ ਕੁਛ ਅਨਸਰ ਦੀ ਸ਼ਹਿ ਨਾਲ ਜਿਹੜਾ ਨਸ਼ਾ ਵਿਕ ਰਿਹਾ, ਇਹ ਅਸੀਂ ਹਟਾਵਾਂਗੇ, ਵਾਰਡ ਵਾਈਜ਼ ਜਾਵਾਂਗੇ। ਤੇ ਖਾਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਸ੍ਰੀ ਹਰਗੋਬਿੰਦਪੁਰ ਦੇ ਲੋਕ ਨਸ਼ਾ ਵੇਚਦੇ ਆ, ਉਹ ਬਾਜ ਆ ਜਾਣ, ਤੇ ਜੇ ਨਹੀਂ ਬਾਜ ਆਏ ਤੇ ਫਿਰ ਉਹਨਾਂ ਨੂੰ ਇਹੋ ਜਿਹਾ ਫੜਾਵਾਂਗੇ, ਇਹੋ ਜਿਹਾ ਫੈਂਟਾ ਵੀ ਚਾੜਾਂਗੇ।
ਲੋਕਾਂ ਦੀ ਪਰੇਸ਼ਾਨੀ ਦੀ ਤੇ ਗਿਣਤੀ ਨਹੀਂ ਕੀਤੀ ਜਾ ਸਕਦੀ, ਪਰ ਜੋ ਇਹ ਸਟੈਪ ਕਦਮ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨਵਦੀਪ ਸਿੰਘ ਪੰਨੂ ਜੀ ਨੇ ਚੁੱਕਿਆ, ਸ਼ਲਾਘਾਯੋਗ, ਕਿਉਂਕਿ ਨਸ਼ਾ ਇੰਨਾ ਸਾਡੇ ਸ੍ਰੀ ਹਰਗੋਬਿੰਦਪੁਰ ਚ ਵੱਧ ਚੁੱਕਿਆ ਕਿ ਦੱਸਿਆ ਨਹੀਂ ਜਾ ਸਕਦਾ। ਕੋਈ ਘਰ ਅਜਿਹਾ ਨਹੀਂ, ਇੱਕ ਘਰ ਛੱਡ ਕੇ ਦੂਜੇ ਘਰ 'ਚ ਤੁਹਾਨੂੰ ਕੋਈ ਨਾ ਕੋਈ ਬੰਦਾ ਅਜਿਹਾ ਮਿਲੇਗਾ ਜਿਹੜਾ ਨਸ਼ਾ ਕਰਦਾ ਹੋਏਗਾ, ਵੇਚਦਾ ਹੋਵੇ, ਸਾਰੇ ਕੰਮ। ਇਸ ਨੂੰ ਹਟਾਉਣ ਵਾਸਤੇ ਜਿਹੜਾ ਉਪਰਾਲਾ ਕੀਤਾ ਪ੍ਰਧਾਨ ਜੀ ਨੇ, ਸ਼ਲਾਘਾਯੋਗ ਹੈ। ਇਸ ਦੀ ਪੁਰਜੋਰ ਹਮਾਇਤ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਨੇ ਜੇ ਇਸੇ ਤਰ੍ਹਾਂ ਦੇ ਕੋਈ ਕਦਮ ਚੁੱਕਦੇ ਹੋਏ ਅਸੀਂ ਤਗੜੇ ਹੋ ਕੇ ਹਮਾਇਤ ਕਰਾਂਗੇ ਤੇ ਪੂਰਨ ਜ਼ੋਰ ਸਮਰਥਨ ਦੇ ਤੇ ਇਸ ਨਸ਼ੇ ਨੂੰ ਬੰਦ ਕਰਾਉਣ ਦਾ ਉਪਰਾਲਾ ਜਿਹੜਾ ਹੈ ਉਹਨੂੰ ਕਾਮਯਾਬ ਕਰਾਂਗੇ।
ਜ਼ਰੂਰਤ ਇਹ ਪੈ ਗਈ ਜੀ, ਸਾਡੇ ਸ਼ਹਿਰ ਦੇ ਵਿੱਚ ਨਸ਼ਾ ਜਿਹੜਾ ਆ ਉਹ ਬੜੇ ਵੱਡੇ ਪੱਧਰ ਤੇ ਜਿਹੜਾ ਚੱਲ ਰਿਹਾ ਔਰ ਬੜੇ ਲੰਬੇ ਸਮੇਂ ਤੋਂ ਅਸੀਂ ਪੁਲਿਸ ਦੇ ਨਾਲ ਸਹਿਯੋਗ ਕਰਕੇ ਨਸ਼ਾ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਨਸ਼ਾ ਜਿਹੜਾ ਉਹ ਰੁਕ ਨਹੀਂ ਰਿਹਾ, ਦਿਨ ਬ ਦਿਨ ਵੱਧਦਾ ਜਾ ਰਿਹਾ। ਇਹਦੇ ਲਈ ਅਸੀਂ ਆਉਣ ਵਾਲੇ ਜਿਹੜੇ ਅੱਜ ਬੋਰਡ ਲਗਾਏ ਆ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਬਾਹਰੋਂ ਆਉਂਦੇ ਨੇ, ਜਿਹੜੇ ਨਸ਼ਾ ਲੈ ਕੇ ਸਾਡੇ ਸ਼ਹਿਰ, ਪਿਛਲੇ ਦਿਨੀ ਅਸੀਂ ਇੱਕ ਬੰਦਾ ਫੜਿਆ ਵੀ ਸੀਗਾ, ਚਲੋ ਬਦਕਿਸਮਤੀ ਸਾਡੀ ਜਾਂ ਉਹਦੀ ਚੰਗੀ ਕਿਸਮਤ, ਉਹਦੇ ਕੋਲੋਂ ਬਹੁਤਾ ਨਸ਼ਾ ਨਹੀਂ ਮਿਲ ਪਾਇਆ ਜਾਂ ਨਹੀਂ ਮਿਲਿਆ, ਉਹ ਬੰਦਾ ਮਾਫੀ ਮੰਗ ਕੇ ਲਿਖਤੀ ਰੂਪ 'ਚ ਸਾਡੇ ਕੋਲੋਂ ਜਿਹੜਾ ਆ ਉਹ ਉਹ ਚਲਾ ਗਿਆ। ਇੱਦਾਂ ਬਹੁਤ ਸਾਰੇ ਬੰਦੇ ਨੇ ਜਿਹੜੇ ਸਮੈਕ, ਚਿੱਟਾ, ਹੈਰੋਇਨ ਸਾਡੇ ਸ਼ਹਿਰ ਦੇ ਵਿੱਚ, ਈਵਨ ਕਿ ਕੈਪਸੂਲ ਇੰਨੇ ਵਿਕਦੇ ਨੇ, ਸਵੇਰ ਨੂੰ ਲਾਈਨਾਂ ਲੱਗ ਲੱਗ ਕੇ ਵਿਕਦੀਆਂ। ਇਹਦੇ ਲਈ ਅਸੀਂ ਅੱਜ ਇਹ ਬੋਰਡ ਲਾਏ ਨੇ ਵੀ ਬਾਹਰਲੇ ਸਾਈਡ ਤੋਂ ਕਿਤੇ ਵੀ ਸਾਡੇ ਸ਼ਹਿਰ ਦੇ ਅੰਦਰ ਜਿਹੜਾ ਨਸ਼ਾ ਲੈ ਕੇ ਤੱਕ ਉਹ ਅਗਰ ਉਹ ਆਊਗਾ, ਪਬਲਿਕ ਉਹਦਾ ਕੋਈ ਨੁਕਸਾਨ ਕਰੂਗੀ ਤਾਂ ਉਹ ਖੁਦ ਜ਼ਿੰਮੇਵਾਰ ਹੋਊਗਾ, ਜਾਂ ਨਸ਼ਾ ਫੜਾਉਣ ਵਾਲੇ ਨੂੰ ਯੋਗ ਇਨਾਮ ਕੋਈ ਛੋਟਾ ਮੋਟਾ ਨਹੀਂ, ਵੱਡੇ ਤੌਰ ਤੇ ਨਗਰ ਕੌਂਸਲ ਜਿਹੜੀ ਉਹ ਦਊਗੀ। ਇਹ ਜੋੜ ਅੱਜ ਸਾਡੇ ਸ਼ਹਿਰ ਦੇ ਨਗਰ ਕੌਂਸਲ ਦੇ ਸਮੁੱਚੇ ਐਮਸੀ ਸਾਹਿਬਾਨਾਂ ਨੇ ਔਰ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਜਿਹੜੇ ਉਹ ਲਗਾਏ ਨੇ।
ਤੁਸੀਂ ਬੋਰਡ ਲਗਾਏ ਆ, ਪੁਲਿਸ ਪ੍ਰਸ਼ਾਸਨ ਤੱਕ ਵੀ ਤੁਸੀਂ ਮਦਦ ਲਈ ਆ ਕਈ ਵਾਰ, ਤਾਂ ਪੁਲਿਸ ਪ੍ਰਸ਼ਾਸਨ ਤੱਕ ਇਹ ਆਪਣੀ ਆਵਾਜ਼ ਜਿਹੜੀ ਆ ਪਹੁੰਚਾਈ ਹੁਣ ਤੱਕ?
ਜੀ। ਬਿਲਕੁਲ ਪਹੁੰਚਾਈ ਆ ਜੀ। ਅਸੀਂ ਲੈਟਰ ਸਾਰੇ ਪ੍ਰਧਾਨ ਔਰ ਐਮਸੀ ਸਾਹਿਬਾਨਾਂ ਵੱਲੋਂ ਲਿਖਤੀ ਜਿਹੜੀ ਆ ਉਹ ਐਸਐਚਓ ਸਾਹਿਬ ਨੂੰ ਦਿੱਤੀ ਗਈ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਦੇਤੀ ਆ, ਕਿਉਂਕਿ ਇੰਟੀਮੇਸ਼ਨ ਅਸੀਂ ਦੇਤੀ ਵੀ ਅਸੀਂ ਬੋਰਡ ਲਗਾਉਣ ਜਾ ਰਹੇ ਹਾਂ। ਜੇ ਫਿਰ ਵੀ ਨਹੀਂ ਨਸ਼ਾ ਰੁਕਦਾ, ਕਿਉਂਕਿ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਬਹੁਤ ਉਪਰਾਲੇ ਕੀਤੇ, ਪੁਲਿਸ ਨੇ ਫੜੇ ਵੀ ਨੇ, ਕਾਫੀ ਹੱਦ ਤੱਕ ਬੰਦੇ ਫੜੇ ਵੀ ਨੇ, ਪਰ ਰੁਕਣ ਦਾ ਨਾਮ ਜਿਹੜਾ ਨਸ਼ਾ ਉਹ ਨਹੀਂ ਲੈ ਰਿਹਾ। ਵੱਡੀ ਮਾਤਰਾ ਚ ਅੱਜ ਵੀ ਵਿਕ।
ਜੇ ਕੋਈ ਜੇ ਕੋਈ ਫੜਿਆ ਜਾਂਦਾ ਪਬਲਿਕ ਵੱਲੋਂ ਜਾਂ ਤੁਹਾਡੇ ਕਾਉਂਸਲਰਸ ਵੱਲੋਂ ਜਾਂ ਤੁਹਾਡੇ ਵੱਲੋਂ, ਕੀ ਕੀਤਾ ਜਾਏਗਾ?
ਬੰਦੇ ਦਾ ਪੁੱਤ ਬਣਾਇਆ ਜਾਊ।
ਕਿੱਦਾਂ?
ਚੰਗੀ ਤਰ੍ਹਾਂ, ਜੋ ਵੀ ਉਹਦਾ ਕਰਨਾ ਪਿਆ, ਕੁੱਟ ਕਟਾਪਾ ਕਰਨਾ ਪਿਆ, ਪੁਲਿਸ ਪ੍ਰਸ਼ਾਸਨ ਨੂੰ ਦੇਣਾ ਪਿਆ। ਪਹਿਲਾਂ ਤੇ ਆਪ ਸੁਧਾਰਾਂਗੇ, ਪੁਲਿਸ ਪ੍ਰਸ਼ਾਸਨ ਨੂੰ ਬੰਦਾ ਨਹੀਂ ਦਿਆਂਗੇ, ਉਹਨੂੰ ਬੰਦੇ ਦਾ ਪੁੱਤ ਬਣਾਵਾਂਗੇ ਜਿਹੜਾ ਸਾਡੇ ਸ਼ਹਿਰ ਦੇ ਵਿੱਚ ਨਸ਼ਾ ਲੈ ਕੇ ਆਇਆ। ਫਿਰ ਉਸ ਤੋਂ ਬਾਅਦ ਜੋ ਸਾਡੇ ਸ਼ਹਿਰ ਦੇ ਪਤਵੰਤੇ ਸੱਜਣ ਔਰ ਸਾਰੇ ਐਮਸੀ ਸਾਹਿਬਾਨ ਫੈਸਲਾ ਕਰਨਗੇ, ਉਹ ਅਸੀਂ ਦੇਖਾਂਗੇ। ਪਰ ਕਿਉਂਕਿ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਨੇ, ਪੈਸੇ ਜ਼ਿਆਦਾ ਬਚ ਰਹੇ ਨੇ, ਜਿਵੇਂ ਇੱਕ ਛੋਟੇ ਤੋਂ ਛੋਟਾ ਜਿਹੜਾ ਪੀਣ ਵਾਲਾ ਵੀ ਬੰਦਾ ਨਾ, ਜਿਵੇਂ ਪੁਰਾਣਿਆਂ ਸਮਿਆਂ 'ਚ ਅਸੀਂ ਛੋਟੇ ਹੁੰਦੇ ਦੇਖਦੇ ਸੀ, ਐਮਵੇ ਕੰਪਨੀਆਂ ਆਈਆਂ, ਉਹਨਾਂ ਗਰੁੱਪ ਬਣਾਏ ਹੁੰਦੇ ਸੀ ਤੇ ਇੱਕ ਪੀਣ ਵਾਲਾ ਤਿੰਨ ਚਾਰ ਥੱਲੇ ਰੱਖਦਾ ਵੀ ਇਹਨਾਂ ਤਿੰਨਾਂ ਚਾਰਾਂ ਨੂੰ ਵੇਚ ਕੇ ਨਾ ਮੇਰਾ ਪੀਣਾ ਨਿਕਲ ਜੇ। ਇੰਨੇ ਕੁ ਪੈਸੇ, ਕਿਉਂਕਿ ਸ਼ੌਂਕ ਜਿਹੜੇ ਉਹ ਬਹੁਤ ਵੱਧ ਗਏ ਨੇ। ਰਾਤ ਨੂੰ ਚੰਗੇ ਹੋਟਲਾਂ 'ਚ ਬਹਿਣਾ, ਚੰਗੀ ਵਿਸਕੀ ਪੀਣਾ, ਚੰਗੇ ਬਾਈਕ ਗੱਡੀਆਂ 'ਚ ਘੁੰਮਣਾ, ਤੇਲ, ਕੱਪੜਾ, ਲੀੜਾ, ਚੰਗਾ ਮੋਬਾਈਲ, ਇਹ ਖਰਚੇ ਜਿਹੜੇ ਆ ਉਹ ਹਰ ਇੱਕ ਬੰਦੇ ਨੇ ਇਹ ਸਿਸਟਮ ਕਰ ਲਿਆ ਵੀ ਅਸੀਂ ਨਸ਼ੇ ਦੇ ਉੱਤੋਂ ਹੀ ਜਿਹੜਾ ਹੈ ਆਪਣਾ ਸਾਰਾ ਕੁਝ ਘਰ ਪੂਰਾ ਕਰਨਾ, ਜਿਹੜਾ ਸਾਡੀ ਜਵਾਨੀ ਵਾਸਤੇ ਸਾਡਾ ਜਿਹੜਾ ਮੇਨ ਮੁੱਦਾ ਆ। ਕਿਉਂਕਿ ਹਰ ਇੱਕ, ਮੈਂ ਤੇ ਹਰ ਇੱਕ ਨੂੰ ਅਪੀਲ ਕਰੂੰਗਾ, ਆਪਣਾ ਪਿੰਡ ਪਿੰਡ, ਸ਼ਹਿਰ ਸ਼ਹਿਰ, ਜਿੱਥੇ ਆਪ ਤੁਹਾਡਾ ਹਲਕਾ ਜੋ ਵੀ ਪੈਂਦਾ, ਤੁਸੀਂ ਉੱਥੇ ਸਾਥ, ਕਿਉਂਕਿ ਅਸੀਂ ਤਾਂ ਆਪਣੇ ਸ਼ਹਿਰ ਨੂੰ ਬਚਾਉਣ ਲਈ ਇਹ ਢਾਂਚਾ ਚੁੱਕਿਆ। ਬਹੁਤ ਪਤਵੰਤੇ ਸੱਜਣ ਜਿਹੜੇ ਸ਼ਹਿਰ ਦੇ ਮੋਹਤਬਰ ਨੇ ਸਾਡੇ ਨਾਲ ਖਲੋਤੇ ਨੇ ਔਰ ਜਿਨ੍ਹਾਂ ਵੱਲੋਂ ਇਹ ਅਹਿਮ ਜਿਹੜਾ ਮੁੱਦਾ ਚੁੱਕਿਆ ਗਿਆ, ਕਿਉਂਕਿ Punjab ਦੀ ਜਵਾਨੀ ਬਚਾਉਣੀ ਬੜੀ ਵੱਡੀ ਗੱਲ ਆ, ਬਹੁਤ ਜ਼ਰੂਰੀ ਆ। ਅਸੀਂ ਸੋਚਿਆ ਕਿ ਅਸੀਂ ਆਪਣੇ ਸ਼ਹਿਰ ਦੀ ਜਵਾਨੀ ਜਿਹੜੀ ਬਚਾ ਲਈਏ, ਬੜੀ ਜ਼ਰੂਰੀ।
ਕਿੱਥੇ ਕਿੱਥੇ ਲੱਗੇ ਆ ਬੋਰਡ, ਕਿੱਥੇ ਕਿੱਥੇ ਲਗਾਏ?
ਅਸੀਂ ਨਗਰ ਕੌਂਸਲ ਦੀ ਹਦੂਦ ਦੇ ਅੰਦਰ ਆਊਟਰ ਤੇ ਹਰ ਜਗ੍ਹਾ, ਚਾਹੇ ਅੰਮ੍ਰਿਤਸਰ road, Batala road, Gurdaspur road, ਕਿਉਂਕਿ ਤਿੰਨ ਹੀ ਸਾਈਡਾਂ ਨੇ ਸਾਡੇ ਸ਼ਹਿਰ ਦੀਆਂ, ਇੱਕ ਸਾਈਡ ਦਾ ਦਰਿਆ ਪੈਂਦਾ, ਤਿੰਨਾਂ ਸਾਈਡਾਂ ਤੇ ਅਸੀਂ ਇਹ ਬੋਰਡ ਜਿਹੜੇ ਉਹ ਲਗਾਤੇ।
ਕਿੰਨਾ ਕੁ ਅਸਰ ਨਜ਼ਰ ਆਏਗਾ ਆਉਣ ਵਾਲੇ ਦਿਨਾਂ 'ਚ?
ਬਿਲਕੁਲ ਮੈਨੂੰ ਲੱਗਦਾ ਅਸਰ ਨਜ਼ਰ ਆਊਗਾ, ਜੇ ਨਹੀਂ ਆਊਗਾ ਤੇ ਆਉਂਦੇ ਦਿਨਾਂ ਦੇ ਵਿੱਚ ਕੋਈ ਹੋਰ ਸਟੈਪ ਚੁੱਕਾਂਗੇ। ਅਸਰ ਤਾਂ ਹੁਣ ਜਿਹੜੇ ਅਸੀਂ ਸ਼ਹਿਰ ਦੇ ਵਿੱਚ ਕੁਝ ਕੁ ਬੰਦੇ ਇਨਫੋਰਮੇਸ਼ਨ ਤੇ ਛੋੜੇ ਨੇ, ਛੱਡੇ ਨੇ, ਜਾਂ ਜਿਨ੍ਹਾਂ ਨੂੰ ਅਸੀਂ ਕੋਈ ਕੁਝ ਕੁ ਬੰਦੇ ਜਿਹੜੇ ਸਾਨੂੰ ਫੋਨ ਆਏ, ਜਿਵੇਂ ਨਾਮ ਪੁੱਛਦੇ ਨੇ, ਅਸੀਂ ਉਹਨਾਂ ਨੂੰ ਵੀ ਉਹਨਾਂ ਜ਼ਰੀਏ ਜਾਂ ਮੁਖਬਰਾਂ ਜ਼ਰੀਏ ਜਾਂ ਕਿਸੇ ਜ਼ਰੀਏ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਪ੍ਰੈਸ ਨੂੰ ਸੱਦ ਕੇ ਇੱਕ ਦੋ ਬੰਦੇ ਜ਼ਰੂਰ ਤੁਹਾਡੇ ਸਾਹਮਣੇ ਲਿਆਵਾਂਗੇ ਜਿਹੜੇ ਸਾਡੀ ਇਨਫੋਰਮੇਸ਼ਨ 'ਚ ਆ।
S M Z news Punjab ਲਈ ਗੁਰਦਾਸਪੁਰ ਤੋਂ ਲੱਕੀ ਗੁਰਦਾਸਪੁਰ ਦੀ ਰਿਪੋਰਟ।